ਚੂਕੇ ਭਰਮ ਗਵਨ, ਆਉਣ ਜਾਣ ਦੇ ਗਵਨ ਦਾ ਜਿਹੜਾ ਪੈਂਡਾ ਸੀ ਨਾ, ਉਹ ਖਤਮ ਹੋ ਗਿਆ। ਸੁਨ ਨਾਨਕ ਹਰ ਹਰ ਜਸ ਸਰਵਨ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਹਰੀ ਦਾ ਜਸ ਕੰਨਾਂ ਨਾਲ ਸੁਣ ਕੇ ਫਿਰ ਮਨ ਟਿਕ ਜਾਂਦਾ ਹੈ। ਮਾਨਸਿਕ ਕਲੇਸ਼ ਦੂਰ ਹੋ ਗਏ ਨੇ ਸਾਰੇ। ਫਿਰ ਇਹ ਸਮਝ ਆ ਜਾਂਦੀ ਹੈ ਜੀ, ਨਿਰਗੁਨ ਆਪ ਸਰਗੁਨ ਭੀ ਓਹੀ, ਨਿਰਗੁਨ ਆਪ ਸਰਗੁਨ ਭੀ।
ਆਪ ਸਰਗੁਨ ਭੀ ਓਹੀ, ਨਿਰਗੁਨ ਆਪ ਸਰਗੁਨ ਭੀ ਓਹੀ।
ਨਿਰਗੁਨ ਆਪ ਸਰਗੁਨ ਭੀ ਓਹੀ। ਹੁਣ ਵੇਖੋ ਦੁਨੀਆ ਪਤਾ ਕੀ ਕਰਦੀ ਹੈ? ਕੋਈ ਤੇ ਕਹਿੰਦਾ ਜੀ ਆਦਿ ਕਾਲ ਹੈ, ਕੋਈ ਕਹਿੰਦਾ ਅਨਾਦਿ ਕਾਲ ਹੈ, ਕੋਈ ਕਹਿੰਦਾ ਨਿਰਗੁਣ ਹੈ ਪਰਮਾਤਮਾ ਤੇ ਕੋਈ ਕਹਿੰਦਾ ਸਰਗੁਣ ਹੈ। ਕਈ ਸਵਾਲ ਵੀ ਕਰਦੇ ਨੇ। ਸਾਡੇ ਸਤਿਗੁਰੂ ਜੀ ਪਤਾ ਕੀ ਕਹਿੰਦੇ ਨੇ? ਨਿਰਗੁਣ ਵੀ ਉਹੀ ਹੈ ਤੇ ਸਰਗੁਣ ਵੀ ਉਹੀ ਹੈ, ਇੱਕ ਹੀ ਹੈ, ਦੂਜੀ ਕੋਈ ਚੀਜ਼ ਨਹੀਂ। ਨਿਰਗੁਣ ਆਪ ਸਰਗੁਣ ਭੀ ਓਹੀ, ਕਲਾ ਧਾਰ ਜਿਨ ਸਗਲੀ ਮੋਹੀ। ਉਹਦੀ ਜੋਤ ਹੀ ਹੈ, ਸਮਝ ਆ ਜਾਂਦੀ ਹੈ। ਆਪਣੇ ਚਰਿਤ ਪ੍ਰਭ ਆਪ ਬਨਾਏ। ਸਭ ਖੇਡਾਂ ਅਕਾਲ ਨੇ ਬਣਾਈਆਂ ਨੇ, ਅਕਾਲ ਪੁਰਖ ਵਾਹਿਗੁਰੂ ਜੀ ਨੇ ਬਣਾਈਆਂ ਨੇ। ਆਪਣੀ ਕੀਮਤ ਆਪੇ ਪਾਏ, ਆਪਣੀ ਕੀਮਤ ਵੀ ਆਪੇ ਜਾਣਦਾ ਹੈ, ਕੋਈ ਦੂਜਾ ਨਹੀਂ ਜਾਣਦਾ। ਹਰ ਬਿਨ ਦੂਜਾ ਨਾਹੀ ਕੋਏ। ਇੱਕ ਤੋਂ ਬਿਨਾ ਕੋਈ ਦੂਜੀ ਚੀਜ਼ ਨਹੀਂ ਹੈ ਜੀ, ਕੋਈ ਦੂਜੀ ਚੀਜ਼ ਨਹੀਂ ਹੈ। ਇੱਕ ਅਕਾਲ ਪੁਰਖ ਵਾਹਿਗੁਰੂ ਜੀ ਇਸ ਦੁਨੀਆ ਵਿੱਚ ਵਰਤਦਾ ਪਿਆ ਹੈ। ਉਸ ਦੀ ਤਾਕਤ ਵਾਲਾ, ਜਿੰਨੀ ਉਸ ਵਿੱਚ ਤਾਕਤ ਹੈ, ਕੋਈ ਦੂਜਾ ਨਹੀਂ। ਹਰ ਬਿਨ ਦੂਜਾ ਨਾਹੀ ਕੋਏ, ਸਰਬ ਨਿਰੰਤਰ ਏਕੋ ਸੋਏ। ਤੇ ਸਭ ਦੇ ਅੰਦਰ, ਸਾਰੇ ਸੰਸਾਰ ਦੇ ਅੰਦਰ ਸਮਾਇਆ ਹੋਇਆ ਹੈ ਜੀ। ਉਹ ਇੱਕ ਹੀ ਸਮਾਇਆ ਹੋਇਆ ਹੈ। ਓਤ ਪੋਤ ਰਵਿਆ ਰੂਪ ਰੰਗ। ਉਹ ਸਭ ਦੇ ਅੰਦਰ ਰਮਿਆ ਹੋਇਆ ਲਗਾਤਾਰ। ਜਿਵੇਂ ਤੁਸੀਂ ਵੇਖੋ ਟਾਈਮ ਇਸ ਦੀ ਨਾ ਇੱਕ ਸੂਈ ਤੇ ਟਿਕ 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 ਇਦਾਂ ਕਰਕੇ ਚੱਲਦੀ ਹੈ, ਇੱਕ ਕੰਟੀਨਿਊ ਚੱਲਦੀ ਹੈ, ਉਹਦਾ ਪਤਾ ਹੀ ਨਹੀਂ ਚੱਲਦਾ, ਇੰਨੀ ਫਾਸਟ ਘੁੰਮਦੀ ਹੈ ਸੈਕਿੰਡ ਵਾਲੀ ਸੂਈ। ਇਸੇ ਤਰ੍ਹਾਂ ਸਭ ਵਿੱਚ ਲਗਾਤਾਰ ਵਰਤਦਾ ਪਿਆ ਹੈ ਜੀ, ਰਮਿਆ ਹੋਇਆ ਹੈ। ਹਰ ਇੱਕ ਰੂਪ ਵਿੱਚ, ਰੰਗ ਵਿੱਚ ਉਹੀ ਰਮਿਆ ਹੋਇਆ। ਓਤ ਪੋਤ ਰਵਿਆ ਰੂਪ ਰੰਗ, ਭਏ ਪ੍ਰਗਾਸ ਸਾਧ ਕੈ ਸੰਗ। ਗੁਰੂ ਦੀ ਸੰਗਤ ਕਰਕੇ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ ਸਾਡੇ ਅੰਦਰ। ਭਏ ਪ੍ਰਗਾਸ ਸਾਧ ਕੈ ਸੰਗ। ਰਚ ਰਚਨਾ ਆਪਣੀ ਕਲ ਧਾਰੀ। ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਰਚਨਾ ਰਚ ਕੇ ਆਪਣੀ ਕਲ, ਕਲ ਦਾ ਅਰਥ ਹੁੰਦਾ ਸੱਤਿਆ, ਸੱਤਿਆ ਟਿਕਾਈ ਹੋਈ ਹੈ ਸਭ ਵਿੱਚ। ਅਨਕ ਵਾਰ ਨਾਨਕ ਬਲਿਹਾਰੀ। ਮਹਿਲਾ ਪੰਜਵਾਂ ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਐਸੇ ਸਤਿਗੁਰੂ ਜੀ ਤੋਂ ਮੈਂ ਅਨੇਕਾਂ ਵਾਰ ਬਲਿਹਾਰ ਜਾਂਦਾ, ਬਲਿਹਾਰ ਜਾਂਦਾ। 8 ਨੰਬਰ ਪਦ ਦੀ ਆਪਾਂ ਜੀ 18 ਨੰਬਰ ਅਸ਼ਟਪਦੀ ਦੀ ਜੋ ਹੈ ਵਿਚਾਰ ਸਮਝੀ ਹੈ।